ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਸਾਡੇ ਵਲੌਗ ਦੇ ਵਿੱਚ। ਪਿਛਲੇ ਵਲੌਗ ਦੇ ਵਿੱਚ ਤੁਸੀਂ ਵੇਖਿਆ ਸੀ ਅਸੀਂ ਮਕਲੋੜਗੰਜ ਪਹੁੰਚੇ ਹੋਏ ਸੀ, ਪਰ ਅੱਜ ਦੇ ਵਲੌਗ ਦੇ ਵਿੱਚ ਮਕਲੋੜਗੰਜ ਤੋਂ ਵਾਪਸੀ ਆ। ਅੱਗੇ ਵੇਖੋ ਤੁਹਾਨੂੰ ਕੀ ਕੀ ਵਿਖਾਉਂਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਤੁਸੀਂ ਵੀ ਇੱਥੇ ਜਗ੍ਹਾ ਤੇ ਪਹੁੰਚੇ ਹੋ ਤਾਂ। ਤਾਂ ਆਪਾਂ ਜੀ ਰਾਸਤੇ ਦੇ ਵਿੱਚ ਗੱਡੀ ਪਹਿਲਾਂ ਪਾਰਕਿੰਗ ਤੇ ਲਾਈ, ਫਿਰ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਮੀਂਹ ਦਾ ਮੌਸਮ ਬਹੁਤ ਹੀ ਜ਼ਿਆਦਾ ਸੀ, ਕਿਣਮਣ ਕਿਣਮਣ ਹੋਈ ਜਾਂਦੀ ਸੀ ਤੇ ਬੱਦਲ ਸਾਰੇ ਪਾਸੇ ਕਾਲੇ ਸ਼ਾਹ ਫੈਲੇ ਹੋਏ ਸੀ ਤੇ ਹਰਿਆਲੀ ਦਾ ਤਾਂ ਪੁੱਛੋ ਹੀ ਨਾ, ਇੰਨਾ ਕੁ ਮਨ ਨੂੰ ਸਕੂਨ ਮਿਲਦਾ ਏ, ਬਹੁਤ ਜ਼ਿਆਦਾ ਵਧੀਆ ਲੱਗਿਆ ਏ। ਤੇ ਇੱਧਰ ਤਾਂ ਪੰਜਾਬ ਦੇ ਵਿੱਚ ਵਾਪਸ ਆਉਣ ਨੂੰ ਤਾਂ ਬਿਲਕੁਲ ਵੀ ਦਿਲ ਨਹੀਂ ਸੀ ਕਰਦਾ ਤੇ ਉੱਧਰਲਾ ਮੌਸਮ ਬਹੁਤ ਹੀ ਜ਼ਿਆਦਾ ਵਧੀਆ ਸੀਗਾ। ਫਿਰ ਆਪਾਂ ਜੀ ਥੋੜ੍ਹਾ ਜਿਹਾ ਰੁਕ ਕੇ ਚਾਹ ਪਾਣੀ ਲਿਆ। ਫਿਰ ਅਸੀਂ ਸੋਚਿਆ ਕਿ ਲੰਮਾ ਸਮਾਂ ਲੱਗ ਜਾਣਾ ਸਾਨੂੰ ਗੱਡੀ ਦੇ ਵਿੱਚ, ਤਾਂ ਸਭ ਤੋਂ ਪਹਿਲਾਂ ਜਿਹੜਾ ਚਾਹ ਪਾਣੀ ਦਾ ਨਾਸ਼ਤਾ ਉਹ ਆਪਾਂ ਕਰਕੇ ਹੀ ਤੁਰੀਏ। ਤਾਂ ਫਿਰ ਮੈਂ ਤੇ ਹੈਰੀ ਨੇ ਰੁਕ ਕੇ ਥੋੜ੍ਹੀਆਂ ਜਿਹੀਆਂ ਵੀਡੀਓਜ਼ ਬਣਾਈਆਂ। ਫਿਰ ਅਸੀਂ ਪਹੁੰਚ ਗਏ ਹਾਂ ਜੀ ਮਾਤਾ ਚਮੁੰਡਾ ਦੇਵੀ ਜੀ ਦੇ ਦਰਸ਼ਨ ਨੂੰ। ਉਹਨਾਂ ਦੇ ਦਰਸ਼ਨ ਬਹੁਤ ਹੀ ਸੋਹਣੇ ਹੋਏ ਸਾਨੂੰ, ਕਿਉਂਕਿ ਕੋਈ ਜ਼ਿਆਦਾ ਭੀੜ ਨਹੀਂ ਸੀਗੀ। ਤੇ ਫਿਰ ਅਸੀਂ ਬਾਹਰ ਆ ਗਏ। ਬਾਹਰ ਵਿੱਚ ਅਸੀਂ ਸਭ ਕਿਤੇ ਦਰਸ਼ਨ ਕੀਤੇ। ਲੇਕ ਜਿਹੜੀ ਇੱਥੇ ਵਗਦੀ ਹੋਈ ਨਦੀ ਆ, ਉੱਥੇ ਪਹੁੰਚੇ ਤਾਂ ਸਾਰਾ ਕੁਛ ਬਹੁਤ ਹੀ ਜ਼ਿਆਦਾ ਸੋਹਣਾ, ਇੰਨੇ ਖੁੱਲ੍ਹੇ ਦਰਸ਼ਨ ਹੋਏ ਮਾਤਾ ਰਾਣੀ ਦੇ, ਬਹੁਤ ਹੀ ਜ਼ਿਆਦਾ ਵਧੀਆ। ਵੀਡੀਓ ਦੇ ਨਾਲ ਬਣੇ ਰਹੋ, ਸਾਰੀਆਂ ਮਾਤਾ ਦੇ ਤੁਹਾਨੂੰ ਕਰਾਵਾਂਗੇ ਦਰਸ਼ਨ। ਤੇ ਜਿੱਥੇ ਤੁਸੀਂ ਗਏ ਵੇ ਆ, ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਤੁਸੀਂ ਕਿੱਥੇ ਕਿੱਥੇ ਗਏ ਵੇ ਆ। ਤਾਂ ਬਹੁਤ ਹੀ ਜ਼ਿਆਦਾ ਮਨ ਨੂੰ ਸਕੂਨ ਮਿਲਦਾ ਹੈ ਜਦੋਂ ਸਾਨੂੰ ਖੁੱਲ੍ਹੇ ਖੁੱਲ੍ਹੇ ਦਰਸ਼ਨ ਹੋਣ, ਕਿਉਂਕਿ ਭੀੜ ਦੇ ਵਿੱਚ ਲਾਈਨ ਦੇ ਵਿੱਚ ਲੱਗ ਕੇ ਤਾਂ ਬਹੁਤ ਮੁਸ਼ਕਲ ਨਾਲ ਦਰਸ਼ਨ ਹੁੰਦੇ ਨੇ, ਤਾਂ ਪਰ ਖੁੱਲ੍ਹੇ ਦਰਸ਼ਨ ਬਹੁਤ ਹੀ ਸੋਹਣੇ ਹੁੰਦੇ ਨੇ ਤੇ ਬਹੁਤ ਵਧੀਆ ਲੱਗਿਆ। ਤੇ ਇੱਥੇ ਹਨੂਮਾਨ ਜੀ ਦੀ ਮੂਰਤੀ ਨੂੰ ਵੀ ਪ੍ਰਣਾਮ ਕੀਤਾ, ਬਹੁਤ ਵਧੀਆ। ਤੇ ਫਿਰ ਜਿਹੜਾ ਮੀਂਹ ਬਹੁਤ ਹੀ ਜ਼ਿਆਦਾ ਕਾਰਨ ਜਿਹੜੀ ਨਦੀ ਸੀ ਉਹ ਬਹੁਤ ਹੀ ਜ਼ਿਆਦਾ ਵਹਿੰਦੀ ਪਈ ਸੀ। ਕਿਉਂ ਪਹਿਲਾਂ ਤਾਂ ਆਪਾਂ ਨਦੀ ਦੇ ਵਿੱਚ ਜਾ ਕੇ ਫੋਟੋ ਵਗੈਰਾ ਕਲਿੱਕ ਕਰ ਸਕਦੇ ਹੁੰਦੇ ਹਾਂ, ਪਰ ਇਸ ਵਾਰੀ ਜਿਹੜਾ ਜ਼ਿਆਦਾ ਮੀਂਹ ਆਉਣ ਦੇ ਕਾਰਨ ਸਾਰੇ ਦਰਵਾਜ਼ੇ ਬੰਦ ਕੀਤੇ ਹੋਏ ਸੀ ਤੇ ਆਪਾਂ ਦੂਰ ਤੋਂ ਜਿਹੜਾ ਉੱਥੇ ਪੁਲ ਬਣਿਆ ਹੋਇਆ ਹੈ, ਉੱਥੋਂ ਹੀ ਜਿਹੜੀਆਂ ਆਪਾਂ ਵੀਡੀਓ ਵਗੈਰਾ ਕੈਚਅਪ ਕੀਤੀਆਂ ਏ। ਤੇ ਵਿਊ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਸੀਗਾ। ਅਤੇ ਹੌਲੀ ਹੌਲੀ ਆਪਾਂ ਜੀ ਮੱਥਾ ਟੇਕਦੇ ਹੋਏ ਅੱਗੇ ਵਧਦੇ ਜਾਵਾਂਗੇ। ਤੇ ਤੁਸੀਂ ਹੁਣ ਇਹ ਦਰਿਆ ਨਦੀ ਨੂੰ ਵੇਖ ਸਕਦੇ ਹੋ, ਕਿੰਨਾ ਤੇਜ਼ ਜਿਹੜਾ ਪਾਣੀ ਇਹਦੇ ਵਿੱਚ ਵਹਿੰਦਾ ਪਿਆ ਏ। ਤਾਂ ਇੱਥੋਂ ਦਾ ਜਿਹੜਾ ਨਜ਼ਾਰਾ ਵੀ ਵੇਖਣ ਹੀ ਵਾਲਾ ਸੀਗਾ। ਤੇ ਉੱਪਰ ਦੀ ਆਪਾਂ ਵੇਖ ਲਿਆ, ਕਿਉਂਕਿ ਥਾਂ ਥਾਂ ਤੇ ਇੱਥੇ ਬੋਰਡ ਵਗੈਰਾ ਲੱਗੇ ਹੋਏ ਆ ਵੀ ਪਾਣੀ ਦਾ ਵਹਾਅ ਪਤਾ ਨਹੀਂ ਕਦੋਂ ਕਿੰਨਾ ਤੇਜ਼ ਹੋ ਜਾਣਾ ਹੈ। ਸਾਰੇ ਭਗਤਾਂ ਨੂੰ ਬੇਨਤੀ ਹੈ ਵੀ ਖੁੱਲ੍ਹੇ ਖੁੱਲ੍ਹੇ ਦਰਸ਼ਨ ਜ਼ਰੂਰ ਕਰੋ, ਪਰ ਨਦੀ ਤੋਂ ਇੱਕ ਪਾਸੇ ਤੇ ਰਹੋ, ਕਿਉਂਕਿ ਪਤਾ ਨਹੀਂ ਲੱਗਦਾ ਪਾਣੀ ਦਾ ਵਹਾਅ ਕਦੋਂ ਜ਼ਿਆਦਾ ਹੋ ਜਾਂਦਾ ਏ, ਤਾਂ ਉਹ ਫਿਰ ਕਈ ਵਾਰ ਖਤਰਾ ਵੀ ਬਣ ਜਾਂਦਾ ਏ। ਇਸ ਵਾਸਤੇ ਸਾਰਿਆਂ ਨੂੰ ਸੂਚਿਤ ਕੀਤਾ ਜਾਂਦਾ ਏ। ਤਾਂ ਅੱਗੇ ਜਿਹੜੇ ਵਾਟਰਫਾਲ ਕੁਦਰਤ ਵੱਲੋਂ ਹੀ ਬਣੇ ਹੋਏ ਸੀ, ਮੀਂਹ ਦੇ ਕਰਕੇ ਪਾਣੀ ਜਿਹੜਾ ਪਹਾੜਾਂ ਤੋਂ ਆਮ ਡਿੱਗਦਾ ਪਿਆ ਸੀਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਪਿਆ ਸੀਗਾ।
ਬਹੁਤ ਜ਼ਿਆਦਾ ਵਧੀਆ, ਪਤਾ ਨਹੀਂ ਕਿੰਨੇ ਕੁ ਥਾਵਾਂ 'ਤੇ ਜਿਹੜਾ ਇਹ ਪਾਣੀ ਐਂ ਡੁੱਲਦਾ ਪਿਆ ਸੀਗਾ ਅਤੇ ਇਹੀ ਵੇਖਣ ਨੂੰ ਕਿੰਨਾ ਸੋਹਣਾ ਲੱਗਦਾ, ਵੇਖ ਸਕਦੇ ਹੋ ਤੁਸੀਂ। ਇਹ ਆਪਾਂ ਰਾਸਤੇ ਦੇ ਵਿੱਚ ਮਾਤਾ ਕਾਂਗੜਾ ਦੇਵੀ ਜੀ ਨੂੰ ਜਾਂਦੇ ਹੋਏ ਰਾਸਤੇ ਦੇ ਵਿੱਚ ਆਪਾਂ ਇਹ ਵੇਖਿਆ ਸੀਗਾ। ਅਤੇ ਹੁਣ ਜੀ ਆਪਾਂ ਪਹੁੰਚ ਗਏ ਹਾਂ ਮਾਤਾ ਕਾਂਗੜਾ ਦੇਵੀ ਜੀ ਦੇ ਮੰਦਰ। ਇੱਥੋਂ ਦੇ ਵੀ ਕੀਤੇ ਆਪਾਂ ਦਰਸ਼ਨ ਅਤੇ ਬਹੁਤ ਵਧੀਆ ਇੱਥੋਂ ਦੇ ਵੀ ਦਰਸ਼ਨ ਹੋਏ ਆਪਾਂ ਨੂੰ। ਅਤੇ ਇਹ ਮੰਦਰ ਦੇ ਵਿੱਚ ਤੁਹਾਨੂੰ ਪਤਾ ਹੈ ਪ੍ਰਸਿੱਧ ਮਾਤਾ ਕਾਲਕਾ ਦਾ ਮੰਦਰ ਬਣਿਆ ਹੋਇਆ ਹੈ। ਤਾਂ ਫਿਰ ਆਪਾਂ ਜੀ ਉੱਥੋਂ ਦੀ ਵੀ ਤੁਹਾਨੂੰ ਇੱਕ ਝਲਕ ਜ਼ਰੂਰ ਵਿਖਾਵਾਂਗੇ। ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਜੈ ਮਾਤਾ ਦੀ ਲਿਖ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦੇ ਰਿਹਾ ਕਰੋ, ਕਿਉਂਕਿ ਆਪਾਂ ਇਵੇਂ ਦੀਆਂ ਵੀਡੀਓ ਜਿਹੜੀਆਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਹਾਂ। ਅਤੇ ਹੁਣ ਤੁਸੀਂ ਦਰਸ਼ਨ ਕਰੋ ਜੀ ਮਾਤਾ ਕਾਲੀ ਜੀ ਦੇ। ਅਤੇ ਉਸ ਤੋਂ ਬਾਅਦ ਜੀ ਜਿਹੜੇ ਹਨੂੰਮਾਨ ਸੈਨਾ ਹੁੰਦੀ ਹੈ, ਉਹ ਵੀ ਇੱਥੇ ਬਹੁਤ ਜ਼ਿਆਦਾ ਹੁੰਦੀ ਹੈ। ਵੇਖ ਸਕਦੇ ਹੋ ਤੁਸੀਂ, ਇਹ ਲੱਡੂ ਖਾਈ ਜਾਂਦਾ ਏ। ਬਹੁਤ ਸਾਰੇ ਸੀਗੇ ਜਿਹੜੇ ਤਾਰਾਂ ਦੇ ਉੱਤੇ ਅਤੇ ਸ਼ੈੱਡਾਂ ਦੇ ਉੱਤੇ ਬਹੁਤ ਹੁੰਦੇ ਆ ਪਹਾੜੀ ਏਰੀਏ ਦੇ ਵਿੱਚ। ਤਾਂ ਇਹਨਾਂ ਨੂੰ ਵੀ ਜਿਹੜੇ ਸ਼ਰਧਾਲੂ ਇੱਥੇ ਪਹੁੰਚਦੇ ਆ, ਖਾਣ ਪੀਣ ਨੂੰ ਬਹੁਤ ਸਮਾਨ ਜਿਹੜਾ ਚੜ੍ਹਾ ਕੇ ਜਾਂਦੇ ਆ ਅਤੇ ਇਹ ਵੀ ਬਹੁਤ ਖੁਸ਼ ਖੁਸ਼ ਉੱਥੇ ਰਹਿੰਦੇ ਆ। ਅਤੇ ਫਿਰ ਜੀ ਆਪਾਂ ਅੱਗੇ ਕਾਂਗੜਾ ਮਾਤਾ ਦੇ ਮਾਰਕੀਟ ਦੇ ਵਿੱਚ, ਬਾਜ਼ਾਰ ਦੇ ਵਿੱਚ, ਜਿੱਥੋਂ ਕੜਾਹੀ ਪ੍ਰਸ਼ਾਦ ਲਿੱਤਾ ਜਾਂਦਾ ਹੈ ਅਤੇ ਹੋਰ ਵੀ ਬਹੁਤ ਸਮਾਨ ਜਿਹੜਾ ਲੋਕ ਇੱਥੋਂ ਖਰੀਦ ਸਕਦੇ ਆ। ਇਹ ਵੀ ਬਾਜ਼ਾਰ ਕਾਫੀ ਭਾਰਾ, ਕਾਫੀ ਲੰਮਾ ਚੱਲਦਾ ਹੈ, ਬਹੁਤ ਭਾਰਾ ਬਾਜ਼ਾਰ ਆ ਇੱਥੋਂ ਦਾ। ਅਤੇ ਇੱਥੋਂ ਹੀ ਸਾਰੇ ਲੋਕ ਜਿਹੜੇ ਕੜਾਹੀ ਪ੍ਰਸ਼ਾਦ ਲੈ ਕੇ ਮਾਤਾ ਦੇ ਦਰਸ਼ਨਾਂ ਨੂੰ ਚਲੇ ਜਾਂਦੇ ਆ, ਕਿਉਂਕਿ ਤੁਹਾਨੂੰ ਪਤਾ ਲੰਮੇ ਸਫ਼ਰ ਦੇ ਵਿੱਚ ਘਰ ਤੋਂ ਜਿਹੜਾ ਸਮਾਨ ਚੱਕਣਾ ਥੋੜ੍ਹਾ ਜਿਹਾ ਔਖਾ ਲੱਗਦਾ। ਤਾਂ ਇੱਥੇ ਇਹੋ ਜਿਹੀਆਂ ਮਾਰਕੀਟ ਹਰ ਮੰਦਰ ਦੇ ਕੋਲ ਹੁੰਦੀਆਂ ਏ, ਜਿੱਥੋਂ ਆਪਾਂ ਕੋਈ ਵੀ ਸਮਾਨ ਬੜੀ ਹੀ ਆਸਾਨੀ ਦੇ ਨਾਲ ਲੈ ਸਕਦੇ ਹਾਂ। ਤਾਂ ਉਸ ਤੋਂ ਬਾਅਦ ਜੀ ਆਪਾਂ ਵੀ ਜਿਹੜਾ ਪ੍ਰਸ਼ਾਦ ਲਿਆ ਏ ਅਤੇ ਆਪਾਂ ਪਹੁੰਚ ਗਏ ਹਾਂ ਜੀ ਹੁਣ ਮਾਤਾ ਜਵਾਲਾ ਜੀ ਦੇ ਮੰਦਰ ਦੇ ਵਿੱਚ। ਅਤੇ ਇੱਥੇ ਕਾਫੀ ਭੀੜ ਸੀਗੀ, ਕਿਉਂਕਿ ਲਾਈਨਾਂ ਲੱਗੀਆਂ ਹੋਈਆਂ ਸੀਗੀਆਂ ਅਤੇ ਇੱਥੇ ਥੋੜ੍ਹੀ ਜਿਹੀ ਆਪਾਂ ਨੂੰ ਲਾਈਨ ਦੇ ਵਿੱਚ ਲੱਗ ਕੇ, ਪਰ ਇੰਨੀ ਵੀ ਨਹੀਂ ਸੀਗੀ, ਅਤੇ ਥੋੜ੍ਹਾ ਇੱਕ 5-10 ਮਿੰਟ ਦੇ ਵਿੱਚ ਆਪਾਂ ਜਿਹੜੇ ਇੱਥੋਂ ਵੀ ਦਰਸ਼ਨ ਕਰ ਲਏ ਸੀ ਅਤੇ ਜਲਦੀ ਜਲਦੀ ਆਪਾਂ ਉੱਥੋਂ ਵੀ ਰਵਾਨਾ ਹੋ ਕੇ ਅਤੇ ਆਪਾਂ ਪਹੁੰਚ ਗਏ ਹਾਂ ਜੀ ਮਾਤਾ ਚਿੰਤਪੂਰਨੀ ਦੇ ਮੰਦਰ ਦੇ ਵਿੱਚ, ਜਿੱਥੇ ਸਭ ਦੀਆਂ ਚਿੰਤਾ ਦੂਰ ਹੁੰਦੀਆਂ ਨੇ। ਤਾਂ ਇੱਥੇ ਵੀ ਆਪਾਂ ਬਹੁਤ ਵਧੀਆ ਦਰਸ਼ਨ ਕੀਤੇ ਅਤੇ ਉਸ ਤੋਂ 10 ਕੁ ਮਿੰਟਾਂ ਦੀ ਵਾਟ 'ਤੇ, 15 ਮਿੰਟਾਂ ਤੱਕ ਦੀ ਵਾਟ 'ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਮਾਤਾ ਸ਼ੀਤਲਾ ਦੇ ਮੰਦਰ ਦੇ ਵਿੱਚ। ਤਾਂ ਇੱਥੇ ਵੀ ਆਪਾਂ ਬਹੁਤ ਹੀ ਸੋਹਣੇ ਜਿਹੜੇ ਦਰਸ਼ਨ ਕੀਤੇ, ਬਹੁਤ ਹੀ ਵਧੀਆ ਲੱਗਿਆ ਇੱਥੇ ਵੀ। ਤਾਂ ਮੌਸਮ ਜਿਹੜਾ ਇੱਥੇ ਵੀ ਬਹੁਤ ਹੀ ਸੋਹਣਾ ਸੀ, ਠੰਡੀਆਂ ਹਵਾਵਾਂ ਚੱਲਦੀਆਂ ਪਈਆਂ ਸੀ, ਮੀਂਹ ਪੈਂਦਾ ਪਿਆ ਸੀ, ਤਾਂ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ। ਸਾਰੇ ਮੰਦਰ ਵਿੱਚ ਆਪਾਂ ਦਰਸ਼ਨ ਕਰਕੇ ਜੀ ਹੁਣ ਆਪਾਂ ਇੱਥੋਂ ਤੋਂ ਸਮਾਪਤੀ ਕਰਾਂਗੇ। ਤਾਂ ਬਹੁਤ ਹੀ ਜ਼ਿਆਦਾ ਜਿਹੜੀ ਸਾਡੀ ਯਾਤਰਾ ਬਹੁਤ ਵਧੀਆ ਰਹੀ, ਬਹੁਤ ਸੋਹਣਾ, ਬਹੁਤ ਮਨ ਨੂੰ ਸਕੂਨ ਮਿਲਣ ਵਾਲੇ ਦਰਸ਼ਨ ਹੋਏ ਆ। ਤਾਂ ਫਿਰ ਜੀ ਆਪਾਂ ਤੁਸੀਂ ਵੇਖ ਸਕਦੇ ਹੋ ਇੱਥੋਂ ਦੇ ਜਿਹੜੇ ਇੱਥੋਂ ਦੀ ਸੈਨਾ ਦੇ ਵੀ ਦਰਸ਼ਨ ਕਰ ਸਕਦੇ ਹੋ ਤੁਸੀਂ। ਅਤੇ ਇਹਨਾਂ ਦੇ ਵੇਖੋ ਨਾਲ ਹੀ ਬੱਚੇ ਲਾਏ ਹੋਏ ਆ ਢਿੱਡ ਦੇ ਨਾਲ, ਵੇਖ ਸਕਦੇ ਹੋ। ਅਤੇ ਇੱਥੇ ਜਿੰਨੇ ਵੀ ਸ਼ਰਧਾਲੂ ਆਉਂਦੇ ਆ, ਕੁਝ ਨਾ ਕੁਝ ਖਾਣ ਨੂੰ ਇਹਨਾਂ ਨੂੰ ਜ਼ਰੂਰ ਦਿੰਦੇ ਆ।
ਤੇ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਇਹਨਾਂ ਨੂੰ ਵੇਖ ਕੇ ਵੀ। ਇਹਨਾਂ ਦੀਆਂ ਵੀ ਨਟਖਟ ਸ਼ਰਾਰਤਾਂ ਜਿਹੜੀਆਂ ਵੀਡੀਓ ਬਣਾਉਣ ਦੇ ਵਿੱਚ ਬਹੁਤ ਵਧੀਆ ਲੱਗਦੀਆਂ ਏ। ਤਾਂ ਹੁਣ ਅੱਗੇ ਜੇ ਆਪਾਂ ਤੁਰ ਪਏ ਹਾਂ ਅਗਲੀ ਟੂਰ ਵਾਸਤੇ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ। ਤਾਂ ਆਹ ਏਰੀਆ ਵੀ ਜਿਹੜਾ ਪੰਜਾਬ ਦੇ ਨੇੜੇ ਪੈ ਜਾਂਦਾ ਏ, ਤਾਂ ਅਗਲੇ ਵਲੋਗ ਦੇ ਵਿੱਚ ਤੁਹਾਨੂੰ ਜ਼ਰੂਰ ਦੱਸਾਂਗੇ ਇਹ ਕਿੱਥੇ ਬਣਿਆ ਹੋਇਆ, ਕਿਵੇਂ ਬਣਿਆ ਹੋਇਆ। ਤਾਂ ਇਸ ਵਾਸਤੇ ਆਪਣੇ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੇਖਦੇ ਜਾਇਓ। ਇਹ ਜਿਹੜਾ ਪਹਾੜੀ ਏਰੀਆ ਏ, ਇਹ ਪੰਜਾਬ ਦੇ ਬਿਲਕੁਲ ਨੇੜੇ ਰਹਿ ਜਾਂਦਾ ਏ। ਤਾਂ ਅਗਲਾ ਵਲੋਗ ਆਪਾਂ ਇਸੇ 'ਤੇ ਹੀ ਪਾਵਾਂਗੇ ਵੀ ਇਹ ਏਰੀਆ ਕਿੱਥੇ ਰਹਿ ਜਾਂਦਾ, ਕਿਹੜਾ ਏਰੀਆ ਏ, ਤਾਂ ਇਹ ਕਿਵੇਂ ਜੰਗਲ ਦੇ ਵਿੱਚ ਜੰਗਲ ਦੀ ਤਰ੍ਹਾਂ ਬਣਿਆ ਹੋਇਆ ਏ। ਸਿੰਗਲ ਰੋਡ ਆ ਤੇ ਬਹੁਤ ਜ਼ਿਆਦਾ ਜਿਹੜੇ ਇੱਥੇ ਘੱਟ ਲੋਕ ਆਉਂਦੇ ਆ, ਸਿਰਫ ਆਉਣ ਲੰਘਣ ਟੱਪਣ ਵਾਲੇ ਇੱਥੋਂ ਜਾਂਦੇ ਆ, ਆਉਣ ਜਾਣ ਵਾਲੇ, ਤੇ ਵਸੋਂ ਇੱਥੋਂ ਦੀ ਬਹੁਤ ਘੱਟ ਆ। ਬਹੁਤ ਦੂਰ ਦੂਰ ਤੱਕ ਕੋਈ ਘਰ ਨਜ਼ਰ ਨਹੀਂ ਆਉਂਦਾ, ਸਿਰਫ ਜੰਗਲ ਹੀ ਜੰਗਲ ਦਾ ਰਾਸਤਾ ਇਹ। ਤੇ ਅਗਲਾ ਵਲੋਗ ਜ਼ਰੂਰ ਦੇਖਿਓ, ਤਾਂ ਉਹਦੇ ਵਿੱਚ ਆਪਾਂ ਸਾਰਾ ਤੁਹਾਨੂੰ ਦੱਸਾਂਗੇ ਵੀ ਇਹ ਰਸਤਾ ਕਿਸ ਥਾਂ ਵੱਲ ਨੂੰ ਜਾਂਦਾ ਏ, ਤਾਂ ਉੱਥੇ ਕੀ ਇਹੋ ਜਿਹਾ ਬਣਿਆ ਵਾ ਤੇ ਜਿਹੜਾ ਇੰਨਾ ਜਿਹੜਾ ਲੋਕੀ ਇਹ ਜੰਗਲ ਵਿੱਚੋਂ ਟਰੈਵਲ ਕਰਕੇ ਅੱਗੇ ਜਾਂਦੇ ਆ। ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਲੱਗਿਆ ਮਾਤਾ ਰਾਣੀ ਦੇ ਦਰਸ਼ਨ ਕਰਕੇ। ਤਾਂ ਆਪਣੇ ਪੇਜ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਇਹੋ ਜਿਹੀਆਂ ਵੀਡੀਓ ਅਸੀਂ ਲੈ ਕੇ ਆਉਂਦੇ ਰਹਿੰਦੇ ਹਾਂ। ਵਲੋਗ ਦੇਖਣ ਲਈ ਸਭ ਦਾ ਧੰਨਵਾਦ ਆ ਜੀ। ਤੁਸੀਂ ਸਾਨੂੰ ਫੇਸਬੁੱਕ 'ਤੇ ਵੀ ਜੁਆਇਨ ਕਰ ਸਕਦੇ ਹੋ, ਉੱਥੇ ਵੀ ਸਾਡੀ ਆਈਡੀ ਇਸੇ ਨੰਬਰ 'ਤੇ, ਨਾਮ 'ਤੇ ਹੀ ਬਣੀ ਹੋਈ ਹੈ, ਗੁਰਪ੍ਰੀਤ ਕੌਰ ਬਰਾੜ ਦੇ ਨਾਮ 'ਤੇ। ਜ਼ਰੂਰ ਸਰਚ ਕਰਕੇ ਉੱਥੇ ਵੀ ਸਾਨੂੰ ਤੁਸੀਂ ਵਿਜ਼ਿਟ ਕਰ ਸਕਦੇ ਹੋ। ਤਾਂ ਸਭ ਦਾ ਬਹੁਤ ਬਹੁਤ ਧੰਨਵਾਦ, ਬਹੁਤ ਸਪੋਰਟ ਕਰਦੇ ਹੋ, thank you ਸਾਰਿਆਂ ਨੂੰ।